Welcome back Chanakya Education Academy Barnala. ਆਪਾਂ ਸਾਊਥ ਇੰਡੀਅਨ ਕਿੰਗਡਮ, ਦੱਖਣੀ ਭਾਰਤ ਦੇ ਰਾਜਵੰਸ਼ ਕਰ ਰਹੇ ਸੀਗੇ। ਦੱਖਣੀ ਭਾਰਤ ਦੇ ਰਾਜਵੰਸ਼ਾਂ ਦੇ ਵਿੱਚੋਂ ਆਪਾਂ ਕਾਫੀ ਕਰ ਲਏ ਸੀਗੇ, ਪੱਲਵ, ਠੀਕ ਹੈ ਜੀ, ਕਲਿਆਣੀ, ਚਾਲੁਕਿਆ, ਚਾਲੁਕਿਆ ਕਲਿਆਣੀ ਨੇ ਜਿਹੜੇ ਅੱਜ ਆਪਾਂ ਕਰ ਰਹੇ ਹਾਂਗੇ, ਠੀਕ ਆ। ਡਿਸਕ੍ਰਿਪਸ਼ਨ ਦੇ ਵਿੱਚ ਬਾਕੀ ਵੀਡੀਓ ਦਾ ਲਿੰਕ ਮਿਲ ਜੂਗਾ, ਉਹ ਵੀ ਜਾ ਕੇ ਦੇਖ ਲੈਣਾ। ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਜਿਹੜੇ ਅੱਜ ਚਾਲੁਕਿਆ ਰਾਜਵੰਸ਼ ਕਲਿਆਣੀ ਵਾਲੇ ਕਰ ਰਹੇ ਹਾਂ, ਠੀਕ ਹੈ ਜੀ। ਜਿਹੜੇ ਵੀ ਐਗਜ਼ਾਮ ਦੇਣਾ ਚਾਹੁੰਦੇ ਹੋ ਤੁਸੀਂ, ਉਹਦੇ ਵਿੱਚ ਅੱਜ ਕੱਲ੍ਹ ਜਿਹੜੇ ਸਾਊਥ ਇੰਡੀਅਨ ਕਿੰਗਡਮ ਨੇਗੇ ਉਹਨਾਂ ਬਾਰੇ ਜ਼ਿਆਦਾ ਪੁੱਛਿਆ ਜਾਂਦਾ, ਠੀਕ ਹੈ ਜੀ। ਆਪਾਂ ਪੱਛਮੀ ਚਾਲੁਕਿਆ ਵੀ ਕਰ ਲਏ, ਠੀਕ ਹੈ ਜੀ, ਪੂਰਬੀ ਚਾਲੁਕਿਆ ਵੀ ਕਰ ਲਏ, ਠੀਕ ਹੈ ਜੀ, ਪੱਲਵ ਵੀ ਕਰ ਲਏ, ਚੌਲ ਵੀ ਕਰ ਲਏ, ਠੀਕ ਹੈ ਜੀ, ਤੇ ਪਾਂਡੇ ਵੀ ਕਰ ਲਏ, ਠੀਕ ਹੈ ਜੀ। ਇਹਨਾਂ ਰਾਜਵੰਸ਼ਾਂ ਬਾਰੇ ਪੜ੍ਹ ਚੁੱਕੇ ਹਾਂ ਆਪਾਂ, ਠੀਕ ਹੈ ਜੀ। ਤੇ ਅੱਜ ਆਪਾਂ ਜਿਹੜੇ ਕਲਿਆਣੀ ਦੇ ਵਿੱਚ ਰਾਜ ਕਰ ਰਹੇ ਸੀ, ਕਰਨਾਟਕਾ ਦੇ ਵਿੱਚ ਰਾਜਧਾਨੀ ਇਹਨਾਂ ਦੀ ਮਾਨਿਆਖੇਤ ਸੀਗੀ, ਇਹਨਾਂ ਬਾਰੇ ਪੜਾਂਗੇ, ਠੀਕ ਹੈ ਜੀ। ਕਲਿਆਣੀ ਦੇ ਵਿੱਚ ਕਰਨਾਟਕਾ, ਮਾਨਿਆਖੇਤ ਇਹਨਾਂ ਦੀ ਕੈਪੀਟਲ ਆ, ਠੀਕ ਹੈ ਜੀ। ਤੇ ਅੱਜ ਕਲਿਆਣੀ ਵਾਲੇ ਚਾਲੁਕਿਆ ਨੇ ਜਿਹੜੇ ਸਾਡੇ ਕੋਲੇ, ਇਹਦਾ ਇਹਨਾਂ ਦਾ ਸਮਾਂ ਕਾਲ ਨੌ ਸੌ ਤਿਹੱਤਰ ਤੋਂ ਲੈ ਕੇ ਗਿਆਰਾਂ ਸੌ ਉਨਾਨਵੇਂ ਤੱਕ ਆ ਜੀ, ਠੀਕ ਹੈ ਜੀ। ਕਲਿਆਣੀ ਦੇ ਚਾਲੁਕਿਆ ਜਿਹੜਾ ਸੰਸਥਾਪਕ ਪੁੱਛ ਲੈਤਾ ਜਾਂਦਾ, ਕਲਿਆਣੀ ਦੇ ਚਾਲੁਕਿਆਂ ਦਾ ਸੰਸਥਾਪਕ, ਠੀਕ ਹੈ ਜੀ। ਸੰਸਥਾਪਕ ਕੌਣ ਆ? ਤੈਲਪ ਦੂਜਾ। ਕੌਣ ਆ ਜੀ ਸੰਸਥਾਪਕ? ਤੈਲਪ ਦੂਜਾ। ਜਿਹੜੇ ਚਾਲੁਕਿਆ ਜਿਹੜੇ ਸੀਗੇ ਕੰਨੜ ਦੇਸ਼ ਦੇ ਮੂਲ ਨਿਵਾਸੀ ਸੀਗੇ। ਕਿੱਥੋਂ ਦੇ ਸੀਗੇ? ਕੰਨੜ ਦੇਸ਼ ਦੇ, ਠੀਕ ਹੈ ਜੀ। ਕੰਨੜ ਦੇਸ਼ ਦੇ ਇਹ ਮੂਲ ਨਿਵਾਸੀ ਸੀਗੇ ਤੇ ਵਤਾਪੀ ਦੇ ਚਾਲੁਕਿਆਂ ਨੂੰ ਹਰਾ ਕੇ, ਵਤਾਪੀ ਦੇ ਚਾਲੁਕਿਆ ਤੇ ਕਬੀਲੇ ਨਾਲ ਕੀ ਕਰਦੇ ਸੀਗੇ? ਸੰਬੰਧਿਤ ਸੀ। ਵਤਾਪੀ ਦੇ ਚਾਲੁਕਿਆ ਨਾਲ ਸੰਬੰਧ ਰੱਖਦੇ ਸੀਗੇ ਜਿਹੜੇ ਕਲਿਆਣੀ ਵਾਲੇ ਚਾਲੁਕਿਆ ਸੀਗੇ, ਠੀਕ ਹੈ ਜੀ। ਰਾਜਧਾਨੀ ਇਹਨਾਂ ਦੀ ਮਾਨਿਆਖੇਤੀ ਆ। ਚਾਲੁਕਿਆ ਰਾਜਵੰਸ਼ ਆ ਜਿਹੜਾ ਕਲਿਆਣੀ ਦਾ ਮੁੱਖ ਸ਼ਾਸਕ ਸ਼ਾਸਕ ਸਾਡੇ ਕੋਲੇ ਕਿਹੜੇ ਕਿਹੜੇ ਨੇਗੇ, ਠੀਕ ਹੈ ਜੀ। ਹੁਣ ਸ਼ਾਸਕ ਕਈ ਵਾਰੀ ਨਾ ਕ੍ਰਮ ਪਾ ਦਿੰਦੇ ਨੇ, ਕ੍ਰਮ ਇਹ ਜ਼ਰੂਰ ਯਾਦ ਰੱਖ ਲੈਣਾ ਆਪਾਂ ਨੇ। ਜੇ ਆਪਾਂ ਇੱਕ ਟ੍ਰਿਕ ਬਣਾ ਲਈਏ, ਤੈ ਤੇਲ, ਪਹਿਲੀ ਵਾਰੀ ਦੂਜੀ ਵਾਰੀ ਤੇਲ ਪਾਇਆ, ਤੇਲ ਪਾ ਕੇ ਕੀ ਕੀਤਾ? ਸੱਤਿਆ ਸੱਤਿਆ ਸੱਚਿਆ ਸੱਤਿਆ ਕੀਤਾ, ਠੀਕ ਹੈ ਜੀ। ਤੇ ਕਿਹਨੇ ਕੀਤਾ ਸੀ? ਵਿਕਰਮ ਨੇ, ਵਿਕਰਮਾਦਿੱਤਿਆ ਨੇ। ਕੀ ਕਹਿੰਦਾ ਸੀਗਾ? ਕਹਿੰਦਾ ਮੇਰਾ ਆਚਰਣ ਸਹੀ ਹੋ ਜੇ ਤੇ ਮੇਰੀ ਹੋ ਜੇ ਜੈ ਜੈ, ਠੀਕ ਹੈ ਜੀ। ਤੇਰਾ ਮੇਰਾ ਆਚਰਣ ਸਹੀ ਹੋ ਜੇ ਤੇ ਮੇਰੀ ਹੋ ਜੇ ਜੈ ਜੈ, ਤੇ ਮੈਂ ਦੋ ਮੰਦਰ ਬਣਾਉਂਗਾ ਸੋਮੇਸ਼ਵਰ, ਸੋਮੇਸ਼ਵਰ ਪਹਿਲਾ ਤੇ ਸੋਮੇਸ਼ਵਰ ਦੂਜਾ, ਠੀਕ ਹੈ ਜੀ। ਇੱਥੋਂ ਯਾਦ ਰੱਖ ਲਿਓ, ਤੇਲ ਪਾਇਆ, ਸੱਤਿਆ ਸੱਤਿਆ ਬੋਲਿਆ, ਕਿਹਨੇ? ਵਿਕਰਮ ਦੱਤੇ ਨੇ। ਕੀ ਕਹਿੰਦਾ? ਮੇਰਾ ਆਚਰਣ ਸਹੀ ਹੋ ਜੇ, ਮੇਰੀ ਜੈ ਜੈ ਹੋ ਜੇ, ਮੈਂ ਮੰਦਰ ਬਣਾਉਂਗਾ ਸੋਮੇਸ਼ਵਰ ਦੋ, ਸੋਮੇਸ਼ਵਰ ਪਹਿਲਾ ਤੇ ਦੂਜਾ, ਠੀਕ ਹੈ ਜੀ। ਕਦੋਂ ਸਟਾਰਟ ਹੁੰਦਾ?
ਨੌ ਸੌ ਤਿਹੱਤਰ ਦੇ ਵਿੱਚੋਂ, ਠੀਕ ਹੈ ਜੀ। ਤੇ ਸਤਾਨਵੇਂ ਤੱਕ ਰਹਿੰਦਾ, ਸਤਾਨਵੇਂ ਤੋਂ ਅੱਠ ਤੱਕ ਸਾਡੇ ਕੋਲੇ ਸੱਤਿਆ ਰਹਿੰਦਾ। ਵਿਕਰਮਦਿੱਤਿਆ ਪੰਜਵਾਂ ਗਾ ਜਿਹੜਾ ਅੱਠ ਤੋਂ ਪੰਦਰਾਂ ਤੱਕ ਰਹਿੰਦਾ, ਪੰਦਰਾਂ ਦੇ ਵਿੱਚ ਅਚਨ ਆਉਂਦਾ, ਠੀਕ ਹੈ ਜੀ। ਜੈ ਸਿੰਘ ਆ ਜਿਹੜਾ ਇਹ ਪੰਦਰਾਂ ਤੋਂ ਲੈ ਕੇ ਫਿਰ ਤਰਤਾਲੀ ਤੱਕ, ਤਰਤਾਲੀ ਤੋਂ ਅਠਵੰਜਾ ਤੱਕ ਸਾਡੇ ਕੋਲੇ ਸੋਮੇਸ਼ਵਰ ਆਉਂਦਾ, ਠੀਕ ਹੈ ਜੀ। ਕਿੰਨਾ ਆਉਂਦਾ, ਕੌਣ ਆਉਂਦਾ? ਸੋਮੇਸ਼ਵਰ। ਸੋਮੇਸ਼ਵਰ ਪਹਿਲਾ ਤੇ ਸੋਮੇਸ਼ਵਰ ਦੂਜਾ ਅਠਾਹਠ ਤੋਂ ਛਿਹੱਤਰ ਤੱਕ। ਇਹ ਤੋਂ ਬਾਅਦ ਜੀ ਸਾਡੇ ਕੋਲੇ ਜਿਹੜਾ ਆਉਂਦਾ ਰਾਜਾ, ਠੀਕ ਹੈ, ਇਹਨਾਂ ਦਾ ਟ੍ਰਿਕ ਆਪਾਂ ਨੇ ਕਰ ਲੈਣੇ ਆ। ਸੋਮੇਸ਼ਵਰ ਪਹਿਲਾ ਦੂਜਾ ਹੋ ਗਿਆ। ਵਿਕਰਮਦਿੱਤੇ ਕਹਿੰਦਾ, ਠੀਕ ਹੈ ਜੀ, ਮੈਂ ਮੰਦਿਰ ਬਣਾਉਂਗਾ, ਕਿਹੜਾ? ਸੋਮੇਸ਼ਵਰ ਤੀਜਾ, ਠੀਕ ਹੈ ਜੀ। ਸੋਮੇਸ਼ਵਰ ਮੰਦਿਰ ਬਣਾਉਂਗਾ ਤੀਜਾ, ਜੱਗ ਕਰੂੰਗਾ, ਠੀਕ ਹੈ ਜੀ। ਜੱਗ ਦੇ ਵਿੱਚ ਕੀ ਪਾਉਂਗਾ? ਤੇਲ ਪਾਉਂਗਾ ਤੇ ਫਿਰ ਮੰਦਿਰ ਬਣਾਉਂਗਾ ਸੋਮੇਸ਼ਵਰ ਚੌ ਚੌਥਾ, ਠੀਕ ਹੈ ਜੀ। ਵਿਕਰਮਦਿੱਤੇ ਕਹਿੰਦਾ ਮੰਦਿਰ ਬਣਾਉਂਗਾ, ਕਿਉਂ ਬਣਾਉਂਗਾ? ਕਹਿੰਦਾ ਜੱਗ ਕਰੂੰਗਾ, ਜੱਗ ਕਰਕੇ ਕੀ ਕਰੂੰਗਾ? ਤੇਲ ਪਾਉਂਗਾ ਜੱਗ ਵਿੱਚ, ਤੈਲ ਪਪੈਲ ਤੇ ਸੋਮੇਸ਼ਵਰ ਚੌਥਾ ਮੰਦਿਰ ਸੋਮੇਸ਼ਵਰ ਬਣਾਉਂਗਾ, ਠੀਕ ਹੈ ਜੀ। ਇਹ ਸਾਡੇ ਕੋਲੇ ਉਨਾਸੀ ਤੱਕ ਰਾਜ ਕੀਤਾ ਇਹਨਾਂ ਨੇ, ਠੀਕ ਹੈ ਜੀ। ਵਿਕਰਮਦਿੱਤੇ ਛੇਵਾਂ ਇਹਨਾਂ ਦਾ ਫੇਮਸ ਰਾਜਾ ਹੋਇਆ। ਤੇ ਤੈਲਪ ਪਹਿਲਾ ਗਾ ਜਿਹੜਾ ਗਿਆਰਾਂ ਨੌ ਸੌ ਸਾਡੇ ਕੋਲੇ ਤਿਹੱਤਰ ਤੋਂ ਲੈ ਕੇ ਨੌ ਸੌ ਸਤਾਨਵੇਂ ਤੱਕ ਰਾਜ ਕੀਤਾ ਇਹਨਾਂ ਨੇ, ਠੀਕ ਹੈ ਜੀ। ਕੰਨੜ ਸਾਹਿਤ ਦੇ ਵਿੱਚ ਤੈਲਪ ਦੂਜੇ ਨੂੰ ਕਹਿੰਦੇ ਕੀ ਕਿਹਾ ਗਿਆ? ਭਗਵਾਨ ਕ੍ਰਿਸ਼ਨ ਦਾ ਅਵਤਾਰ ਕਿਹਾ ਗਿਆ। ਕਿਹਦਾ ਅਵਤਾਰ ਕਿਹਾ ਗਿਆ ਜੀ? ਭਗਵਾਨ ਕ੍ਰਿਸ਼ਨ ਦਾ ਅਵਤਾਰ ਕਿਹਾ ਗਿਆ। ਇਹਨਾਂ ਦੀ ਉਪਾਧੀਆਂ ਪੁੱਛ ਲੈਤੀਆਂ ਨੇ, ਮਹਾ ਸਮਤਾਪਤੀ, ਪਰਮੇਸ਼ਵਰ ਵਰਮਨ, ਠੀਕ ਹੈ ਜੀ, ਪਰਮੇਸ਼ਵਰ, ਪਰਮ ਭਟਾਕਰ, ਭੁਵਨਾ ਨਿਕਮੱਲਾ, ਮਹਾਰਾਜਾ ਧਿਰਾਜ, ਠੀਕ ਹੈ ਜੀ, ਚਾਲੁਕਿਆ ਭਰਨ ਤੇ ਸਮਸਥਾ ਭੁਵਨਾਸ਼੍ਰੈ ਆਦਿ ਉਪਾਧੀਆਂ ਇਹਨਾਂ ਨੂੰ ਮਿਲੀਆਂ ਹੋਈਆਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਸਾਡੇ ਕੋਲੇ ਆਉਂਦਾ ਗਾ ਸੱਤਿਆ, ਸੱਤਿਆ ਹੀ ਯਾਦ ਰੱਖ ਲੈਣ, ਸੱਤਿਆ ਸਰਣ। ਇਹ ਸੱਤਿਆ ਨੇ ਕੀ ਕੀਤਾ ਸੀਗਾ? ਛੇ ਦੇ ਵਿੱਚ ਵੇਂਗੀ ਉੱਤੇ ਹਮਲਾ ਕੀਤਾ ਸੀਗਾ। ਇਹਦਾ ਕੋਈ ਪੁੱਤਰ ਨਹੀਂ ਸੀਗਾ। ਪੁੱਤਰ ਤੋਂ ਬਾਅਦ ਪੰਜਵਾਂ ਜਿਹੜਾ ਵਿਕਰਮਦਿੱਤਿਆ, ਅੱਠ ਤੋਂ ਪੰਦਰਾਂ ਤੱਕ ਇਹਦਾ ਭਤੀਜਾ ਰਾਜਗੱਦੀ ਤੇ ਬੈਠਿਆ ਗਾ, ਠੀਕ ਹੈ ਜੀ। ਤੇ ਇਹ ਪੁੱਤਰ ਕਿਹਦਾ ਸੀਗਾ? ਦਸ਼ਵਰਮਾ ਦਾ ਪੁੱਤਰ ਸੀ, ਸਭ ਤੋਂ ਵੱਡਾ ਪੁੱਤਰ, ਠੀਕ ਹੈ ਜੀ। ਤੇ ਇਹਦੇ ਬਾਰੇ ਸਾਡੇ ਕੋਲੇ ਮਿਲਦਾ ਕਿੱਥੋਂ ਆਗਾ? ਕੈਥੁਮ ਸਿਲਾਲੇਖ ਹੈਗਾ, ਠੀਕ ਹੈ ਜੀ, ਦਾਨੀ ਕਿਹਾ ਗਿਆ ਇਹ ਸਿਲਾਲੇਖ ਦੇ ਵਿੱਚ। ਤੇ ਪੰਦਰਾਂ ਤੱਕ ਰਾਜ ਕੀਤਾ ਨੇ। ਜਿਹੜਾ ਅਚਣ ਆ ਜਿਹੜਾ ਪੰਦਰਾਂ ਚ ਬਹਿੰਦਾ, ਇਹ ਅਚਨ ਨੂੰ ਉਹਦਾ ਭਰਾ ਵਿਕਰਮਦਿੱਤ ਤੋਂ ਬਾਅਦ ਅਚਨ ਬਹਿੰਦਾ, ਅਚਨ ਤੋਂ ਬਾਅਦ ਦੂਜਾ ਗੱਦੀ ਤੇ ਬਹਿੰਦਾ ਤੇ ਪੰਦਰਾਂ ਦੇ ਵਿੱਚ ਹੀ ਉਹਦਾ ਭਰਾ ਸੀਗਾ ਜਿਹੜਾ ਜੈ ਸਿੰਘ ਦੂਜਾ, ਉਹਨੇ ਗੱਦੀ ਤੋਂ ਉਤਾਰਤਾ। ਤੇ ਜੈ ਸਿੰਘ ਬਾਰੇ ਜਿਹੜਾ ਸੀਗਾ, ਜੈ ਸਿੰਘ ਪੰਦਰਾਂ ਤੋਂ ਲੈ ਕੇ ਕਿੰਨੇ ਤੱਕ ਰਾਜ ਕੀਤਾ?
ਤਰਤਾਲੀ ਤੱਕ, ਠੀਕ ਹੈ ਜੀ। ਰਜਿੰਦਰ ਚੌਲ ਆ ਜਿਹੜਾ, ਚੌਲ ਵੰਸ਼ ਦਾ ਇੱਕ ਰਜਿੰਦਰ ਸੀਗਾ, ਦੀ ਅਗਵਾਈ ਦੇ ਵਿੱਚ ਪਹਿਲੀ ਫੌਜ ਸੈਨਾ ਭੇਜੀ ਤੇ ਮਾਸਕੀ ਦੀ ਲੜਾਈ ਦੇ ਵਿੱਚ ਜੈ ਸਿੰਘ ਨੂੰ ਕੀ ਕਰ ਦਿੱਤਾ ਗਿਆ? ਹਰਾ ਦਿੱਤਾ ਗਿਆ, ਠੀਕ ਹੈ ਜੀ। ਉਸ ਨੂੰ ਤੁੰਗਭਦਰਾ ਦੇ ਉੱਤਰ ਵੱਲ ਭਜਾ ਦਿੱਤਾ ਗਿਆ। ਤੇ ਦੂਜੀ ਲੜਾਈ ਹੋਈ ਸੀ ਜਿਹੜੀ ਇਹ ਵੇਂਗੀ ਦੀ ਹੋਈ ਸੀ ਇਹਦੇ ਵਿੱਚ, ਠੀਕ ਹੈ ਜੀ, ਤੇ ਵਿਜੇ ਦੱਤੇ ਨੂੰ ਲੜਾਈ ਦੇ ਵਿੱਚ ਹਰਾ ਦਿੱਤਾ ਗਿਆ ਸੀ, ਉਹ ਵੀ ਭੱਜ ਗਿਆ ਸੀਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਉਂਦਾ ਸੁਮੇਸ਼ਵਰ ਪਹਿਲਾ। ਸੁਮੇਸ਼ਵਰ ਪਹਿਲਾ ਜਿਹੜਾ ਸਾਡੇ ਕੋਲੇ, ਸੁਮੇਸ਼ਵਰ ਪਹਿਲੇ ਦੀ ਰਾਜਧਾਨੀ ਹੈ ਜਿਹੜੀ ਸਾਡੇ ਕੋਲੇ ਮਾਨਿਆਖੇਤ ਤੋਂ ਕਿੱਥੇ ਲੈ ਗਿਆ? ਮਾਨਿਆਖੇਤ ਰਾਜਧਾਨੀ ਸੀ, ਕਲਿਆਣੀ ਲੈ ਗਿਆ, ਕਲਿਆਣੀ ਕਰਨਾਟਕਾ ਦੇ ਵਿੱਚ, ਠੀਕ ਹੈ ਜੀ। ਤਾਂ ਕਰਕੇ ਕਲਿਆਣੀ ਵਾਲੇ ਚਾਲੁਕਿਆ ਬੋਲਿਆ ਗਿਆ ਇਹਨਾਂ ਨੂੰ। ਉੱਥੇ ਬਹੁਤ ਹੀ ਸਾਰੀਆਂ ਕਹਿੰਦੇ ਸੁੰਦਰ ਇਮਾਰਤਾਂ ਬਣਵਾਈਆਂ ਇਹਨਾਂ ਨੇ। ਪਰਮਾਰ ਰਾਜਵੰਸ਼ ਦਾ ਰਾਜਾ ਸੀ ਭੋਜ ਸੁਮੇਸ਼ਵਰ ਪਹਿਲੇ ਦੇ ਸਮੇਂ, ਠੀਕ ਹੈ, ਹਮਲਾ ਕੀਤਾ ਤੇ ਧਾਰਾ ਨਗਰੀ, ਧਾਰਾ ਜਿਹੜੀ ਰਾਜਧਾਨੀ ਸੀ ਉਹ ਤੇ ਕਬਜ਼ਾ ਕਰ ਲਿਆ। ਚੌਲਾਂ ਦੇ ਪੱਛਮ ਚਾਲੁਕਿਆ ਵਿਚਕਾਰ ਵੇਂਗੀ ਨੂੰ ਲੈ ਕੇ ਕਹਿੰਦੇ ਲਗਾਤਾਰ ਸੰਘਰਸ਼ ਚੱਲਦਾ ਰਹਿੰਦਾ ਸੀਗਾ। ਤੇ ਚਾਲੁਕਿਆ ਰਾਜਾ ਸੁਮੇਸ਼ਵਰ ਪਹਿਲੇ ਨੇ ਵੀ ਕਹਿੰਦੇ ਪ੍ਰਭਾਵ ਨੂੰ ਕਹਿੰਦੇ ਘਟਾਉਣ ਲਈ ਰਜਿੰਦਰ ਪਹਿਲੇ ਨੇ ਆਪਣਾ ਪੁੱਤਰ ਰਾਜ ਅਤੇ ਰਾਜ ਨੂੰ ਉਸ ਦੇ ਵਿਰੁੱਧ ਭੇਜਿਆ ਸੀ, ਠੀਕ ਹੈ ਜੀ। ਰਾਜਾ ਧਿਰਾਜ, ਰਜਿੰਦਰ ਪਹਿਲੇ ਨੇ ਆਪਣੇ ਪੁੱਤਰ ਰਾਜਾ ਧਿਰਾਜ ਨੂੰ ਵਿਰੁੱਧ ਭੇਜਿਆ ਸੀ ਸੁਮੇਸ਼ਵਰ ਦੇ, ਠੀਕ ਹੈ ਜੀ। ਸੁਮੇਸ਼ਵਰ ਨੂੰ ਕੋਪਮ ਅਤੇ ਕੁੰਡਲ ਸੰਗਮ ਦੇ ਵਿੱਚ ਲੜਾਈਆਂ ਦੇ ਵਿੱਚ ਚੌਲਾਂ ਨੇ ਬੁਰੀ ਤਰ੍ਹਾਂ ਹਰਾਤਾ ਸੀਗਾ, ਠੀਕ ਹੈ ਜੀ। ਨਿਰਾਸ਼ ਹੋ ਕੇ ਸੁਮੇਸ਼ਵਰ ਨੇ ਕਹਿੰਦੇ ਕੀ ਕੀਤਾ ਸੀ, ਇੱਕ ਹਜ਼ਾਰ ਅਠਾਹਠ ਦੇ ਵਿੱਚ ਤੁੰਗਭਦਰਾ ਨਦੀ ਦੇ ਵਿੱਚ ਡੁੱਬ ਕੇ ਕੀ ਕਰ ਲਈ ਸੀ? ਆਤਮ ਹੱਤਿਆ ਕਰ ਲਈ ਸੀ। ਅੱਗੇ ਸੁਮੇਸ਼ਵਰ ਦੂਸਰਾ ਆਉਂਦਾ ਜਿਹੜਾ ਅਠਾਹਠ ਤੋਂ ਕਿੰਨੇ ਤੱਕ ਆਉਂਦਾ? ਛਿਹੱਤਰ ਤੱਕ, ਠੀਕ ਹੈ ਜੀ। ਅਠਾਹਠ ਦੇ ਵਿੱਚ ਈਸਵੀ ਦੇ ਵਿੱਚ ਆਪਣੇ ਪਿਤਾ ਸੁਮੇਸ਼ਵਰ ਪਹਿਲੇ ਦੀ ਮੌਤ ਤੋਂ ਬਾਅਦ ਕਹਿੰਦੇ ਜੀ, ਠੀਕ ਹੈ ਜੀ, ਉਸ ਦਾ ਵੱਡਾ ਪੁੱਤਰ ਸੀਗਾ ਜਿਹੜਾ ਸੁਮੇਸ਼ਵਰ ਦੂਜਾ ਗੱਦੀ ਤੇ ਬੈਠ ਗਿਆ। ਵੀਰ ਰਜਿੰਦਰ ਸੀਗਾ ਜਿਹੜਾ, ਠੀਕ ਹੈ ਜੀ, ਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ, ਸੁਮੇਸ਼ਵਰ ਦੂਜੇ ਨਾਲ ਕਰਤਾ। ਤੇ ਦਬਾਅ ਪਾ ਕੇ ਕਹਿੰਦੇ ਜੀ ਵਿਕਰਮਦਿੱਤਿਆ ਨੂੰ ਚਾਲੁਕਿਆ ਦੀ ਜਿਹੜੀ ਰਾਜਾ ਸੀਗਾ ਉਹਨੂੰ ਦੱਖਣੀ ਹਿੱਸਾ ਦਵਾਤਾ ਵੀ ਤੂੰ ਉੱਥੇ ਰਾਜ ਕਰ ਲਾ, ਠੀਕ ਹੈ ਜੀ। ਚਾਲੁਕਿਆ ਰਾਜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਫਿਰ ਸੁਮੇਸ਼ਵਰ ਨੇ ਆਪਣੇ ਭਰਾ ਵਿਕਰਮਦਿੱਤ ਦੇ ਖਿਲਾਫ ਕਹਿੰਦੇ ਸਥਿਤੀ ਨੂੰ ਮਜ਼ਬੂਤ ਕਰਨ ਲਈ ਕਿੱਧਰ ਕੋਲਤੁੰਗੇ, ਕੋਲਤੁੰਗਾ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਕਰਵਾਇਆ ਹੋਇਆ, ਠੀਕ ਹੈ, ਚੌਲ ਚਾਲੁਕ ਵਾਲਾ, ਕੋਲਤੁੰਗੇ ਨਾਲ ਦੋਸਤੀ ਕਰ ਲਈ ਤੇ ਦੋਵਾਂ ਨੇ ਮਿਲ ਕੇ ਕਹਿੰਦੇ ਜੀ ਵਿਕਰਮਦਿੱਤ ਤੇ ਹਮਲਾ ਕਰਤਾ ਤੇ ਚੌਲਾਂ ਨੇ ਗੰਗਵਾਦੀ ਖੇਤਰ ਦੇ ਵਿੱਚ ਕਹਿੰਦੇ ਜੀ ਕਬਜ਼ਾ ਕਰ ਲਿਆ। ਤੇ ਇਸ ਨਾਲ ਕਹਿੰਦੇ ਯੁੱਧ ਵਿਕਰਮਦਿੱਤ ਨੇ ਸੋਮੇਸ਼ਵਰ ਨੂੰ ਵੀ ਕਾਬੂ ਕਰ ਲਿਆ ਸੀ। ਇਹ ਯੁੱਧ ਦੇ ਵਿੱਚ ਸੋਮੇਸ਼ਵਰ ਨੂੰ ਕਾਬੂ ਕਰ ਲਿਆ ਤੇ ਕੈਦ ਕਰ ਲਿਆ ਤੇ ਇੱਕ ਹਜ਼ਾਰ ਛਿਹੱਤਰ ਦੇ ਵਿੱਚ ਵਿਕਰਮਦਿੱਤ ਨੇ ਆਪਣੇ ਆਪ ਨੂੰ ਕੀ ਕਰ ਲਿਆ ਜੀ? ਸਮਰਾਟ ਘੋਸ਼ਿਤ ਕਰਤਾ। ਇਹ ਵਿਕਰਮਦਿੱਤ ਛੇਵਾਂ ਬਣ ਜਾਂਦਾ ਗਾ, ਠੀਕ ਹੈ ਜੀ। ਹੁਣ ਸੁਮੇਸ਼ਵਰ ਆ, ਸੁਮੇਸ਼ਵਰ ਦੂਸਰਾ ਗਾ ਜਿਹੜਾ ਇਹਦੇ ਵਿੱਚ ਕਾਫੀ ਰਜਿੰਦਰ ਆਉਂਦਾ ਗਾ, ਠੀਕ ਹੈ ਜੀ।
ਰਜਿੰਦਰ ਆਉਂਦਾ, ਵਿਕਰਮਦਿੱਤਿਆ ਕੋਲਤੁੰਗਾ, ਠੀਕ ਹੈ ਜੀ, ਇਹ ਸੁਮੇਸ਼ਵਰ ਦੂਜੇ ਦੇ ਸਮਕਾਲੀ ਸੀ। ਹੁਣ ਆਉਂਦਾ ਸਾਡੇ ਕੋਲੇ ਵਿਕਰਮਦਿੱਤਿਆ ਦੂਜਾ, ਠੀਕ ਹੈ ਜੀ। ਵਿਕਰਮਦਿੱਤਿਆ ਦੂਜੇ ਦਾ ਸਮਾਂ ਕਾਲ ਆ ਜਿਹੜਾ ਸੁਮੇਸ਼ਵਰ ਪਹਿਲਾ, ਦੂਜਾ ਤੇ ਵਿਕਰਮਦਿੱਤਿਆ ਤੀਜਾ, ਛਿਹੱਤਰ ਤੋਂ ਲੈ ਕੇ ਗਿਆਰਾਂ ਸੌ ਛੱਬੀ ਤੱਕ, ਕਿ ਛਿਹੱਤਰ ਤੋਂ ਛੱਬੀ ਤੱਕ। ਹੁਣ ਕਲਿਆਣੀ ਵਾਲੇ ਚਾਲੁਕਿਆ ਜਿਹੜਾ ਦੀ ਸਾਖਾ ਸੀ, ਆਖਰੀ ਮਹਾਨ ਜਿਹੜਾ ਸਮਰਾਟ ਸੀਗਾ, ਇੱਕ ਮਹਾ ਆਖਰੀ ਮਹਾਨ ਸਮਰਾਟ ਸੀਗਾ ਜਿਹੜਾ ਇਹ ਵਿਕਰਮਦਿੱਤਿਆ ਛੇਵਾਂ ਆਉਂਦਾ ਜੀ। ਵੀਰ ਰਜਿੰਦਰ ਅਤੇ ਕਾਂਡਿਆ ਸ਼ਾਸਕਾਂ ਨੂੰ ਕਹਿੰਦੇ ਮਦਦ ਨਾਲ ਚਾਲੁਕਿਆ ਰਾਜ ਦੇ ਦੱਖਣੀ ਹਿੱਸੇ ਨੂੰ ਪ੍ਰਾਪਤ ਕੀਤਾ ਸੀ ਇਹਨੇ, ਆਪਾਂ ਉੱਪਰ ਪੜ੍ਹ ਚੁੱਕੇ ਹਾਂ। ਸ਼ਾਨਦਾਰ ਸ਼ਾਸਕ ਦੇ ਨਾਮ ਨਾਲ ਜਾਣਿਆ ਜਾਂਦਾ। ਇਹਦੇ ਦਰਬਾਰ ਦੇ ਵਿੱਚ ਦੋ ਵਿਦਵਾਨ ਰਹਿੰਦੇ ਸੀ, ਵਿਲਹਣ ਤੇ ਵਿਗਿਆਨੇਸ਼ਵਰ। ਕਿਹੜੇ ਸੀਗੇ ਜੀ? ਵਿਲਹਣ ਤੇ ਵਿਗਿਆਨੇਸ਼ਵਰ ਇਹਦੇ ਦਰਬਾਰ ਦੇ ਵਿੱਚ ਰਹਿੰਦੇ ਸੀ। ਇਹਨਾਂ ਦੋਨਾਂ ਦੀਆਂ ਬੁੱਕਸ ਨੇ ਵੀ ਲਿਖੀਆਂ ਹੋਈਆਂ ਨੇ। ਵਿਕਰਮਦਿੱਤਿਆ ਛੇਵੇਂ ਦੇ ਸਮੇਂ ਜਿਹੜੀਆਂ ਬੁੱਕਸ ਲਿਖੀਆਂ ਹੋਈਆਂ ਨੇ। ਠੀਕ, ਵਿਗਿਆਨੇਸ਼ਵਰ, ਵਿਗਿਆਨ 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 ਦੀ ਜਾਣਕਾਰੀ ਕਿਹਨੂੰ ਹੁੰਦੀ ਹੈ? ਜਿਨ੍ਹਾਂ ਦੇ ਹੁੰਦੀ ਹੈ ਮੱਤ, ਠੀਕ ਹੈ ਜੀ। ਮੱਤ ਜਿਨ੍ਹਾਂ ਕੋਲੇ ਹੁੰਦੀ ਹੈ ਉਹਨਾਂ ਨੂੰ ਵਿਗਿਆਨ ਦੀ ਜਾਣਕਾਰੀ, ਮਿਤਾਕਸ਼ਰਾ, ਠੀਕ ਹੈ ਜੀ। ਮਿਤਾਕਸ਼ਰਾ ਬੁੱਕ ਆ ਜਿਹੜੀ ਸਾਡੇ ਕੋਲੇ, ਕਿਹਦੀ ਲਿਖੀ ਹੋਈ ਆ? ਵਿਗਿਆਨੇਸ਼ਵਰ ਦੀ। ਵਿਲਹਣ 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 ਵਿਹਲੇ ਵਿਹਲੇ ਲੋਕ ਨੇ ਜਿਹੜੇ ਸਿਰਫ ਆਪਦੇ ਚਰਿੱਤਰ ਨੂੰ ਹੀ ਦੇਖਦੇ ਰਹਿੰਦੇ ਨੇ, ਠੀਕ ਹੈ ਜੀ। ਕਿਹਨੂੰ ਦੇਖਦੇ ਰਹਿੰਦੇ ਨੇ? ਆਪਦੇ ਚਰਿੱਤਰ ਨੂੰ, ਫੋਟੋਆਂ ਨੂੰ, ਆਪਦੀਆਂ ਫੋਟੋਆਂ ਨੂੰ ਹੀ ਦੇਖਦੇ ਰਹਿੰਦੇ ਨੇ। ਬਿਲ ਵਿਲਹਣ ਵਿਕਰਾਦੇਵ ਚਰਿੱਤਰ ਇਹਦੀ ਲਿਖੀ ਹੋਈ ਆ। ਉਸਨੇ ਇੱਕ ਨਵੇਂ ਯੁੱਗ ਦੇ ਵਿੱਚ ਸ਼ੁਰੂਆਤ ਕੀਤੀ ਹੈ। ਨਵਾਂ ਯੁੱਗ ਸੀ ਜਿਹੜਾ, ਉਹਦਾ ਨਾਮ ਵਿਕਰਮ ਸੰਵਤ ਚ ਰੱਖਿਆ, ਠੀਕ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲੇ ਚੌਲ ਚਾਲੁਕਿਆ ਟਕਰਾਅ ਜਿਹੜਾ ਹੋ ਰਿਹਾ ਸੀਗਾ, ਠੀਕ ਹੈ, ਇਹਦੇ ਵਿੱਚ ਕਹਿੰਦੇ ਜਾਰੀ ਰੱਖਿਆ ਉਹਨੇ ਤੇ ਵੀਰ ਰਜਿੰਦਰ ਤੋਂ ਆਂਧਰਾ ਪ੍ਰਦੇਸ਼ ਕੁਝ ਹਿੱਸਾ ਕਹਿੰਦੇ ਖੋਹ ਲਿਆ ਸੀਗਾ, ਠੀਕ ਹੈ ਜੀ, ਚੌਲ। ਤੇ ਨਤੀਜੇ ਵਜੋਂ ਕਹਿੰਦੇ ਚੌਲਾਂ ਦਾ ਸ਼ਾਸਕ ਸੀਗਾ ਕੋਲਤੁੰਗੇ ਨੇ ਪਹਿਲੇ ਨਾਲ ਕਹਿੰਦੇ ਕੀ ਕਰਨਾ ਪਿਆ ਸੀਗਾ? ਟਕਰਾਅ ਕਰਨਾ ਪਿਆ ਸੀ। ਇੱਕ ਬਹਾਦਰ ਜੇਤੂ ਸੀਗਾ ਇਹ, ਨਾਲ ਨਾਲ ਕਹਿੰਦੇ ਵਿਦਵਾਨਾਂ ਦੀ ਕੀ ਕਰਦਾ ਸੀ? ਸਰਪ੍ਰਸਤੀ ਕਰਦਾ ਸੀਗਾ। ਨੈਕਸਟ ਸਾਡੇ ਕੋਲ ਆ ਗਿਆ ਸੋਮੇਸ਼ਵਰ ਤੀਜਾ। ਸੋਮੇਸ਼ਵਰ ਤੀਜਾ ਜਿਹੜਾ ਗਿਆਰਾਂ ਸੌ ਛਿਹੱਤਰ ਤੋਂ ਲੈ ਕੇ ਕਿੰਨੇ ਤੱਕ ਆਉਂਦਾ ਜੀ? ਆ ਸੌਰੀ, ਗਿਆਰਾਂ ਸੌ ਛੱਬੀ ਤੋਂ ਲੈ ਕੇ ਗਿਆਰਾਂ ਸੌ ਅਠੱਤੀ ਤੱਕ। ਜਿਹਦੀ ਉਪਾਧੀ ਦੀ ਗੱਲ ਕਰ ਲਈਏ ਆਪਾਂ, ਉਪਾਧੀ ਕਿਹੜੀ ਹੈ ਇਹਦੀ? ਸੋਮੇਸ਼ਵਰ ਤੀਜੇ ਦੀ ਮੰਦਰ ਸਮੇ ਸੋਮਦੇਵ ਦਾ ਮੰਦਰ ਆਪਾਂ ਕਰਦੇ ਹਾਂ ਤੀਜਾ, ਠੀਕ ਹੈ, ਟ੍ਰਿਕ ਕਰਾਇਆ ਸੀਗਾ। ਭੋਲਾ ਕੁਮੱਲਾ ਦੀ ਹੈਗੀ ਕਿਤਾਬ ਜਿਹੜੀ ਹੈਗੀ ਆ, ਇਹਨੂੰ ਬੋਲਦੇ ਨੇ ਮਾਨਸਲੋ ਸਲੋਲਾਸ ਬੁੱਕ ਹੈ ਦੀ। ਚੌਲ ਸ਼ਾਸਕ ਵਿਕਰਮ ਤੇ ਛੇਵੇਂ ਨੇ, ਵਿਕਰਮਦਿੱਤੇ ਨੇ ਵੇਂਗੀ ਉੱਤੇ ਕਹਿੰਦੇ ਜਦੋਂ ਕਬਜ਼ਾ ਕਰ ਲਿਆ ਸੀਗਾ, ਠੀਕ ਹੈ ਜੀ। ਪਰ ਗਿਆਰਾਂ ਸੌ ਤੇਤੀ ਦੇ ਵਿੱਚ ਚੌਲਾਂ ਨੇ ਗੋਦਾਵਰੀ ਨਦੀ ਤੇ ਕੰਢੇ ਤੇ ਸੁਮੇਸ਼ਵਰ ਦੀ ਫੌਜ ਨੂੰ ਕਹਿੰਦੇ ਹਰਾਤਾ ਸੀਗਾ। ਚੌਲਾਂ ਨੇ ਸੁਮੇਸ਼ਵਰ ਦੀ ਫੌਜ ਨੂੰ ਹਰਾਤਾ ਸੀ, ਵਿਕਰਮਦਿੱਤੇ ਨੇ ਛੇਵੇਂ ਨੇ ਕਬਜ਼ਾ ਕਰ ਲਿਆ ਸੀ, ਠੀਕ ਹੈ ਜੀ। ਇਸ ਨੇ ਬਾਣ, ਨਗ, ਸਦੇ ਕਰ, ਤੇਲਗੂ ਤੇ ਚੌਂਡ ਅਤੇ ਅਲੂਪ ਆਦਿ ਚਾਲੁਕਿਆ ਵੰਸ਼ ਦੇ ਸਮੰਤ ਵੀ ਜਾਰੀ ਹੋਏ ਨੇਗੇ, ਠੀਕ ਹੈ ਜੀ।
ਜਿਹੜਾ ਗਮੁੰਡ ਹੁੰਦਾ ਸੀਗਾ ਉਹ ਸੀਗਾ ਪਿੰਡ ਦਾ ਮੁਖੀਆ। ਇਸ ਤੋਂ ਬਾਅਦ ਜੱਗ ਕੀਤਾ ਸੀਗਾ, ਠੀਕ ਹੈ ਜੀ, ਜੈ ਜੈ ਹੋਊਗੀ ਆਪਾਂ ਕੀਤਾ ਸੀਗਾ ਟ੍ਰਿਕ, ਜੱਗ ਦੇ ਵਿੱਚ ਤੇਲ ਪਾਇਆ, ਸੋਮੇਸ਼ਰ ਮੰਦਿਰ ਬਣਾਇਆ। ਅਠੱਤੀ ਤੋਂ ਲੈ ਕੇ ਇਕਵੰਜਾ ਤੱਕ ਸਮਾਂ ਕਾਲ ਜਗਦੇਕ ਮੱਲਾ ਦਾ। ਚਾਲੁਕਿਆ ਸਾਮਰਾਜ ਜਗਦੇਕ ਮੱਲਾ ਜਿਹੜਾ ਨੇ ਦੇ ਸਮੇਂ ਤੱਕ ਸੁਰੱਖਿਅਤ ਰਿਹਾ ਕਹਿੰਦੇ ਜੀ, ਠੀਕ ਹੈ ਜੀ, ਇਹਦੇ ਸਮੇਂ ਤੱਕ ਠੀਕ ਰਿਹਾ ਕੰਮ। ਹੋਸ਼ਾਲਾ ਨੇ ਉਸ ਦੀ ਹਕੂਮਤ ਕਹਿੰਦੇ ਕੀ ਕਰ ਲਈ ਸੀ, ਸਵੀਕਾਰ ਕਰ ਲਈ ਸੀ। ਇੱਕ ਸਿਲਾ ਲੇਖ ਆ ਸਾਡੇ ਕੋਲੇ ਚਿਤਲਾ ਦੁਰਗਾ, ਠੀਕ ਹੈ ਜੀ, ਇਹਦੇ ਵਿੱਚ ਚੌਲਾਂ ਅਤੇ ਹੋਸ਼ਾਲਾ ਨੂੰ ਹਰਾਇਆ ਸੀ, ਇਹਦੇ ਬਾਰੇ ਪਤਾ ਲੱਗਦਾ ਗਾ। ਇਸ ਤੋਂ ਬਾਅਦ ਰਾਜਾ ਸਾਡੇ ਕੋਲੇ ਆਉਂਦਾ ਤੈਲਪ ਤੀਜਾ, ਠੀਕ ਹੈ ਜੀ, ਇਕਵੰਜਾ ਤੋਂ ਛਪੰਜਾ ਤੱਕ ਚਰਕਸਾ ਰਹਿੰਦਾ ਗਾ। ਸ਼ਮੇਸ਼ਵਰ ਚੌਥਾ ਲਾਸਟ ਰਾਜਾ ਜਿਹੜਾ ਇਹਨਾਂ ਦਾ ਸਮੇਸ਼ਵਰ ਚੌਥਾ ਆ ਜਾਂਦਾ ਇਕਿਆਸੀ ਤੋਂ ਉਨਾਸੀ ਤੱਕ, ਠੀਕ ਹੈ ਜੀ। ਸਰ ਰਾਜ ਕਰਦਾ ਇਹ ਚਾਲੁਕਿਆ ਰਾਜਵੰਸ਼ ਦਾ ਜਿਹੜਾ ਇਹ ਆਖਰੀ ਸ਼ਾਸਕ ਹੁੰਦਾ ਗਾ ਸਮੇਸ਼ਵਰ ਚੌਥਾ, ਤੈਲਪ ਤੀਜੇ ਦਾ ਪੁੱਤਰ ਸੀਗਾ ਜੀ ਇਹ। ਤੇ ਸੁਮੇਸ਼ਰ ਨੇ ਚਾਲੁਕਿਆ ਰਾਜਵੰਸ਼ ਦੀ ਸ਼ਾਨ ਨੂੰ ਕਹਿੰਦੇ ਮੁੜ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੁਝ ਸਮਾਂ ਹੀ ਪਰ ਸਥਾਪਿਤ ਕਰ ਸਕਿਆ। ਪਰ ਫਿਰ ਕੀ ਹੋਇਆ, ਕਹਿੰਦੇ ਇਹ ਰਾਜ ਕਹਿੰਦੇ ਚਾਰੇ ਪਾਸੇ ਬਗਾਵਤ ਉੱਠ ਖੜੀ। ਬਗਾਵਤ ਦਾ ਫਾਇਦਾ ਜਿਹੜਾ ਉਠਾਇਆ ਸੀਗਾ ਉਹ ਕਿਹਨਾਂ ਨੇ, ਦੇਵਗਿਰੀ ਦੇ ਯਾਦਵਾਂ ਨੇ ਉਠਾਇਆ ਸੀ, ਠੀਕ ਹੈ ਜੀ। ਦੇਵਗਿਰੀ ਦੇ ਯਾਦਵ ਸੀਗੇ ਜਿਹੜੇ, ਉਹ ਉਹਨਾਂ ਨੇ ਇਹਨਾਂ ਨੂੰ ਹਰਾ ਕੇ ਕਲਿਆਣੀ ਵਾਲਿਆਂ ਨੂੰ ਆਪਣੀ ਸੱਤਾ ਸਥਾਪਿਤ ਕਰ ਲਈ ਸੀ। ਤੇ ਹੋਸ਼ਾਲਾਂ ਦੇ ਬਲਾਲ ਨੇ ਵੀ ਚਾਲੁਕਿਆਂ ਨੂੰ ਕਹਿੰਦੇ ਹਰਾਤਾ ਸੀ। ਕਿਹੜਾ ਸੈਨਾਪਤੀ ਸੀਗਾ ਜਿਹੜਾ ਉਹਨਾਂ ਦਾ ਸੀਗਾ, ਸੈਨਾਪਤੀ ਸੀਗਾ ਬ੍ਰਹਮਾ, ਠੀਕ ਹੈ, ਉਹਨੂੰ ਹਰਾ ਕੇ ਦੱਖਣੀ ਹਿੱਸੇ ਦੇ ਵਿੱਚ ਕੰਟਰੋਲ ਕਰ ਲਿਆ ਤੇ ਸੁਮੇਸ਼ਰ ਨੂੰ ਭਜਾ ਦਿੱਤਾ ਬਨਵਾਸੀ ਵਿੱਚ ਸਰਨ ਲਈ ਉਹਨੇ, ਤੇ ਉੱਥੇ ਹੀ ਸ਼ਾਇਦ ਉਹਦੀ ਕੀ ਉਹਦੀ ਕਹਿੰਦੇ ਮੌਤ ਹੋ ਗਈ। ਇਸ ਤਰ੍ਹਾਂ ਨਾਲ ਕਹਿੰਦੇ ਕਲਿਆਣੀ ਵਾਲੇ ਚਾਲੁਕਾਂ ਦਾ ਕੀ ਹੋ ਗਿਆ ਜੀ, ਅੰਤ ਹੋ ਗਿਆ। ਹੁਣ ਆਰਕੀਟੈਕਚਰ ਨੇ ਜਿਹੜੇ ਕਲਿਆਣੀ ਦੀ ਸ਼ੈਲੀ ਦੇ ਵਿੱਚ ਜਿਹੜਾ ਇਹਨਾਂ ਦਾ ਆਰਕੀਟੈਕਚਰ ਆ, ਠੀਕ ਹੈ ਜੀ, ਕਲਾ ਸ਼ੈਲੀ ਹੈ ਜਿਹੜੀ ਚਾਲੁਕਿਆਈ ਸ਼ੈਲੀ ਹੈ ਇਹਨਾਂ ਦੀ। ਚਾਲੁਕਿਆਈ ਸ਼ੈਲੀ ਸੀ ਜਿਹੜੀ ਉਹ ਕਿਹੜੀ ਸੀਗੀ, ਉਹ ਸਾਡੇ ਕੋਲੇ ਵੇਸਰ ਜਿਹਨੂੰ ਬੋਲਦੇ ਹਾਂ ਆਪਾਂ, ਵੇਸਰ ਸ਼ੈਲੀ ਆ, ਠੀਕ ਹੈ ਜੀ। ਉਹ ਕਿਹੜੀ ਆ, ਇਹ ਉੱਤਰ ਦੇ ਵਿੱਚ ਜਿਹੜੀ ਚੱਲਦੀ ਸੀ ਨਾਗਰ ਸ਼ੈਲੀ ਤੇ ਦੱਖਣ ਦੇ ਵਿੱਚ ਜਿਹੜੀ ਚੱਲਦੀ ਸੀ ਦ੍ਰਵਿੜ ਸ਼ੈਲੀ, ਇਹਨਾਂ ਦੋਨਾਂ ਦਾ ਸੁਮੇਲ ਸੀ ਇਹ ਸ਼ੈਲੀ ਵੇਸਰ ਸ਼ੈਲੀ, ਠੀਕ ਹੈ ਜੀ। ਦੋਨੇ ਮੰਦਰਾਂ ਨੂੰ ਬਣ ਕੇ ਮਿਲ ਕੇ ਬਣਾਈ ਹੋਈ ਇਹ ਵਿਚਾਲਲਾ ਮੇਲ ਸੀਗਾ, ਵਿਲੱਖਣ ਮੰਦਰ ਬਣ ਗਏ ਸੀ ਇਹਦੇ ਨਾਲ। ਕਹਿੰਦੇ ਕਿਹੜਾ ਕਿਹੜਾ ਮੰਦਰ ਆ, ਲਾੜਖਾਂ ਮੰਦਰ, ਠੀਕ ਹੈ ਜੀ, ਤੇ ਇਹ ਹੋਲ ਦੇ ਵਿੱਚ ਦੁਰਗਾ ਮੰਦਰ ਤੇ ਇਟਾਵਾ ਦੇ ਵਿੱਚ ਮਹਾਦੇਵ ਮੰਦਰ ਕਿਹਨਾਂ ਦਾ ਬਣਾਏ ਹੋਏ ਨੇਗੇ, ਕਲਿਆਣੀ ਵਾਲੇ ਚਾਲੁਕਾਂ ਦਾ, ਠੀਕ ਹੈ ਜੀ। ਲਓ ਜੀ, ਇਹ ਸੀਗਾ ਅੱਜ ਆਪਾਂ ਨੇ ਕੀਤਾ ਕਲਿਆਣੀ ਵਾਲੇ ਚਾਲੁਕਾ।